ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਇੰਸਪਾਇਰ ਵਿਦ ਅੰਮ੍ਰਿਤ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇੱਕ ਕਹਾਣੀ, ਜਿਸ ਦਾ ਵਿਸ਼ਾ ਹੈ ਰਾਜੇ ਦਾ ਸਵਾਲ। ਸੋ ਦੋਸਤੋ, ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਇੱਕ ਵਾਰੀ ਦੀ ਗੱਲ ਹੈ, ਇੱਕ ਰਾਜਾ ਸੀ। ਉਹ ਬਹੁਤ ਵੱਡਾ ਪੰਡਤ ਸੀ। ਉਸ ਕੋਲ ਸਭ ਕੁਝ ਸੀ, ਸੋਨਾ, ਰਾਜਪਾਟ, ਸਿਆਣਪ, ਪਰ ਅੰਦਰੋਂ ਉਹ ਖਾਲੀ ਸੀ। ਇੱਕ ਦਿਨ ਉਸਨੇ ਬਹੁਤ ਸਾਰੇ ਪੰਡਤਾਂ ਨੂੰ ਬੁਲਾਇਆ ਤੇ ਪੁੱਛਿਆ, ਰੱਬ ਕਿੱਥੇ ਮਿਲਦਾ ਹੈ? ਕਿਸੇ ਕੋਲ ਕੋਈ ਉੱਤਰ ਨਹੀਂ ਸੀ। ਉਹਦੇ ਮਨ ਵਿੱਚ ਇੱਛਾ ਸੀ ਇਹ ਜਾਣਨ ਦੀ, ਜੇ ਰੱਬ ਹੈ ਤਾਂ ਉਹ ਕਿੱਥੇ ਮਿਲੂਗਾ? ਕੁਝ ਦਿਨ ਬੀਤ ਗਏ। ਕੁਝ ਦਿਨਾਂ ਬਾਅਦ ਇੱਕ ਫਕੀਰ ਉਸ ਰਾਜੇ ਦੇ ਦਰਵਾਜ਼ੇ ਤੇ ਆਇਆ। ਸਾਫ਼ ਕੱਪੜੇ ਨਹੀਂ, ਪੈਰ ਨੰਗੇ, ਪਰ ਅੱਖਾਂ ਵਿੱਚ ਇੱਕ ਅਜੀਬ ਰੌਸ਼ਨੀ ਸੀ। ਰਾਜੇ ਨੇ ਪੁੱਛਿਆ, ਸੁਣਿਆ ਤੂੰ ਰੱਬ ਵੇਖਿਆ, ਸੱਚ ਦੱਸ, ਰੱਬ ਕਿੱਥੇ ਹੈ? ਫਕੀਰ: ਰੱਬ ਤਾਂ ਹਰ ਥਾਂ ਹੈ, ਪਰ ਤੈਨੂੰ ਤਖਤ ਤੋਂ ਉਤਰਨਾ ਪੈਣਾ ਤੇ ਇਸ ਤਖਤ ਤੇ ਬੈਠਿਆਂ ਤੈਨੂੰ ਰੱਬ ਕਦੇ ਦਿਖ ਹੀ ਨਹੀਂ ਸਕਦਾ। ਰਾਜਾ ਅੱਗੋਂ ਹੱਸ ਪਿਆ, ਮੈਂ ਰਾਜਾ। ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਇੰਸਪਾਇਰ ਵਿਦ ਅੰਮ੍ਰਿਤ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇੱਕ ਕਹਾਣੀ, ਜਿਸ ਦਾ ਵਿਸ਼ਾ ਹੈ ਰਾਜੇ ਦਾ ਸਵਾਲ। ਸੋ ਦੋਸਤੋ, ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਇੱਕ ਵਾਰੀ ਦੀ ਗੱਲ ਹੈ, ਇੱਕ ਰਾਜਾ ਸੀ। ਉਹ ਬਹੁਤ ਵੱਡਾ ਪੰਡਤ ਸੀ। ਉਸ ਕੋਲ ਸਭ ਕੁਝ ਸੀ, ਸੋਨਾ, ਰਾਜਪਾਟ, ਸਿਆਣਪ, ਪਰ ਅੰਦਰੋਂ ਉਹ ਖਾਲੀ ਸੀ। ਇੱਕ ਦਿਨ ਉਸਨੇ ਬਹੁਤ ਸਾਰੇ ਪੰਡਤਾਂ ਨੂੰ ਬੁਲਾਇਆ ਤੇ ਪੁੱਛਿਆ, ਰੱਬ ਕਿੱਥੇ ਮਿਲਦਾ ਹੈ? ਕਿਸੇ ਕੋਲ ਕੋਈ ਉੱਤਰ ਨਹੀਂ ਸੀ। ਉਹਦੇ ਮਨ ਵਿੱਚ ਇੱਛਾ ਸੀ ਇਹ ਜਾਣਨ ਦੀ, ਜੇ ਰੱਬ ਹੈ ਤਾਂ ਉਹ ਕਿੱਥੇ ਮਿਲੂਗਾ? ਕੁਝ ਦਿਨ ਬੀਤ ਗਏ। ਕੁਝ ਦਿਨਾਂ ਬਾਅਦ ਇੱਕ ਫਕੀਰ ਉਸ ਰਾਜੇ ਦੇ ਦਰਵਾਜ਼ੇ ਤੇ ਆਇਆ। ਸਾਫ਼ ਕੱਪੜੇ ਨਹੀਂ, ਪੈਰ ਨੰਗੇ, ਪਰ ਅੱਖਾਂ ਵਿੱਚ ਇੱਕ ਅਜੀਬ ਰੌਸ਼ਨੀ ਸੀ। ਰਾਜੇ ਨੇ ਪੁੱਛਿਆ, ਸੁਣਿਆ ਤੂੰ ਰੱਬ ਵੇਖਿਆ, ਸੱਚ ਦੱਸ, ਰੱਬ ਕਿੱਥੇ ਹੈ? ਫਕੀਰ: ਰੱਬ ਤਾਂ ਹਰ ਥਾਂ ਹੈ, ਪਰ ਤੈਨੂੰ ਤਖਤ ਤੋਂ ਉਤਰਨਾ ਪੈਣਾ ਤੇ ਇਸ ਤਖਤ ਤੇ ਬੈਠਿਆਂ ਤੈਨੂੰ ਰੱਬ ਕਦੇ ਦਿਖ ਹੀ ਨਹੀਂ ਸਕਦਾ। ਰਾਜਾ ਅੱਗੋਂ ਹੱਸ ਪਿਆ, ਮੈਂ ਰਾਜਾ ਹਾਂ, ਮੈਂ ਕਿਉਂ ਉਤਰਾਂ?
ਫਕੀਰ ਨੇ ਕਿਹਾ, "ਤਾਂ ਹੀ ਤਾਂ ਤੈਨੂੰ ਰੱਬ ਨਹੀਂ ਮਿਲਦਾ। ਜੇ ਤੂੰ 3 ਦਿਨ ਬਿਨਾਂ ਪਛਾਣ ਦੱਸੇ ਮੇਰੇ ਨਾਲ ਰਹਿ ਸਕੇ, ਨਾ ਰਾਜੇ ਨਾ ਵਿਦਵਾਨ ਵਾਂਗ, ਤਾਂ ਮੈਂ ਤੈਨੂੰ ਰੱਬ ਮਿਲਾ ਦੇਵਾਂਗਾ।" ਤਾਂ ਇਸ ਤੇ ਫਕੀਰ ਨੇ ਕਿਹਾ, "ਕੀ ਇਹ ਗੱਲ ਸੱਚ ਹੈ? ਇਸ ਤਰ੍ਹਾਂ ਰੱਬ ਕਿੰਜ ਮਿਲ ਸਕਦਾ ਹੈ?" ਤਾਂ ਇਸ ਤੇ ਉਸ ਫਕੀਰ ਨੇ ਕਿਹਾ, "ਤੂੰ ਇਹ ਕਰਕੇ ਤਾਂ ਵੇਖ, ਤੈਨੂੰ ਪਤਾ ਚੱਲ ਜਾਵੇਗਾ ਤੇ ਰੱਬ ਤੇਰੇ ਸਾਹਮਣੇ ਹੋਵੇਗਾ। ਤੈਨੂੰ ਇਹ ਉਦਾਹਰਨ ਤੇਰੇ ਕਾਰਜਾਂ ਤੋਂ ਹੀ ਮਿਲ ਜਾਵੇਗੀ, ਪਰ ਇਸ ਲਈ ਤੈਨੂੰ ਆਪਣੀ ਸ਼ਾਨੋ ਸ਼ੌਕਤ, ਆਪਣਾ ਹੰਕਾਰ ਤੇ ਆਪਣਾ ਇਹ ਰੁਤਬਾ ਤਿਆਗਣਾ ਪਵੇਗਾ। ਇਸ ਤੋਂ ਛੁੱਟ ਤੈਨੂੰ ਇੱਕ ਆਮ ਇਨਸਾਨ ਵਾਂਗ ਮੇਰੇ ਨਾਲ ਵਿਚਰਨਾ ਪਵੇਗਾ, ਤਦ ਤੈਨੂੰ ਪਤਾ ਲੱਗੇਗਾ ਕਿ ਰੱਬ ਕਿੱਥੇ ਹੈ।" ਇਹ ਸੁਣ ਕੇ ਰਾਜਾ ਮੰਨ ਗਿਆ। ਉਹਨੇ ਉਹੀ ਸਧਾਰਨ ਲਿਬਾਸ ਪਾ ਫਕੀਰ ਨਾਲ ਚਾਲੇ ਪਾ ਲਏ। ਰਾਹ ਵਿੱਚ ਜਾਂਦਿਆਂ ਉਹਨੇ ਲੋਕੀ ਵੇਖੇ ਜੋ ਹੱਸ ਰਹੇ ਸੀ, ਖੁਸ਼ੀਆਂ ਮਨਾ ਰਹੇ ਸੀ। ਕਿਸੇ ਦੇ ਚਿਹਰੇ ਤੇ ਕੋਈ ਗਮ ਨਹੀਂ ਸੀ। ਉਹ ਰਾਜਾ ਵੇਖ ਰਿਹਾ ਸੀ, ਇਹ ਕਿੰਨੇ ਖੁਸ਼ ਨੇ, ਇਹਨਾਂ ਕੋਲ ਤਾਂ ਰਹਿਣ ਲਈ ਕੋਈ ਜਗ੍ਹਾ ਵੀ ਨਹੀਂ, ਪਰ ਇਹਨਾਂ ਦੇ ਚਿਹਰੇ ਤੇ ਮੁਸਕਰਾਹਟ ਹੈ। ਉਹ ਅੱਗੇ ਤੁਰ ਰਿਹਾ ਸੀ, ਕੋਈ ਉਹਨੂੰ ਖਾਣ ਦੀ ਚੀਜ਼ ਦੇਵੇ, ਕੋਈ ਉਹਨੂੰ ਪਿਆਰ ਨਾਲ ਬੁਲਾਵੇ। ਇਹ ਚੀਜ਼ਾਂ ਵੇਖ ਕੇ ਰਾਜਾ ਪ੍ਰਸੰਨ ਹੋ ਰਿਹਾ ਸੀ, ਇਹ ਮੈਨੂੰ ਕਿੰਨਾ ਪਿਆਰ ਵੰਡ ਰਹੇ ਨੇ ਤੇ ਉੱਥੇ ਜਿਸ ਰਾਜ ਮਹਿਲ ਵਿੱਚ ਮੈਂ ਰਹਿ ਰਿਹਾ ਹਾਂ, ਉੱਥੇ ਮੈਨੂੰ ਇਹ ਚੀਜ਼ਾਂ ਕਦੇ ਮਹਿਸੂਸ ਹੀ ਨਹੀਂ ਹੋਈਆਂ। ਅਸਲੀ ਜ਼ਿੰਦਗੀ ਤਾਂ ਮੈਨੂੰ ਲੱਗਦਾ ਸੱਚ ਵਿੱਚ ਇਹੀ ਜਿਉ ਰਹੇ ਨੇ। ਉਹ ਅੱਗੇ ਤੁਰਦਾ ਗਿਆ, ਨਿਹਾਲ ਹੁੰਦਾ ਗਿਆ, ਕਿਉਂਕਿ ਉਹਨੇ ਇੱਕ ਮੁਹੱਬਤ ਵੀ ਵੇਖੀ ਜੋ ਸੱਚੀ ਸੀ, ਜੋ ਮਹਿਲਾਂ ਤੋਂ ਪਰੇ ਕਿਤੇ ਖੁਸ਼ੀ ਦੀ ਆਮਦ ਤੇ ਟਿਕੀ ਸੀ। ਹਰ ਇੱਕ ਚਿਹਰੇ ਤੇ ਇੱਕ ਕੀ ਆ ਸਕੂਨ ਸੀ। ਸ਼ਾਇਦ ਉਹ ਲੋਕ, ਉਹ ਸੋਚ ਰਿਹਾ ਸੀ, ਕਿ ਰੱਬ ਦੇ ਜ਼ਿਆਦਾ ਨੇੜੇ ਨੇ। ਉਹਨੂੰ ਆਪਣੇ ਆਪ ਤੇ ਗਰੂਰ ਜਿਹਾ ਹੋ ਰਿਹਾ ਸੀ, ਹਾਂ, ਹੁਣ ਸ਼ਾਇਦ ਮੈਨੂੰ ਰੱਬ ਮਿਲ ਜਾਵੇ, ਸੱਚਮੁੱਚ ਇਹ ਫਕੀਰ ਕਰਨੀ ਵਾਲਾ ਹੈ। ਉਹ ਫਕੀਰ ਨਾਲ ਅੱਗੇ ਅੱਗੇ ਤੁਰਦਾ ਗਿਆ, ਪਰ ਜਿਉਂ-ਜਿਉਂ ਤੁਰਦਾ ਗਿਆ, ਉਹ ਨਿਹਾਲ ਹੁੰਦਾ ਗਿਆ। ਜਿਉਂ ਅੱਗੇ ਤੁਰਦਾ, ਇੱਕ ਬਜ਼ੁਰਗ ਰੁਕਿਆ। ਉਹਨੇ ਸਿਰ ਤੇ ਹੱਥ ਧਰ ਲੰਮੀ ਉਮਰ ਦਾ ਅਸ਼ੀਰਵਾਦ ਦਿੱਤਾ। ਉਹਦੀਆਂ ਰਾਜੇ ਦੀਆਂ ਕੀ ਸੀ ਅੱਖਾਂ ਭਰ ਆਈਆਂ। ਉਹ ਇਹ ਸਭ ਕੁਝ ਠੱਗ ਰਿਹਾ ਸੀ ਕਿ ਉਹਦੇ ਅੰਦਰ ਜਿਹੜਾ ਹੰਕਾਰ ਸੀ ਰਾਜ ਪਾਟ ਦਾ, ਉਹ ਕਿਤੇ ਭੱਜ ਰਿਹਾ ਸੀ। ਉਹ ਅੰਦਰੋਂ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰ ਰਿਹਾ ਸੀ ਉਸ ਪੱਖ ਤੋਂ ਜਿਹੜਾ ਉਹਦੇ ਹੰਕਾਰ ਨੂੰ ਦਿਨੋਂ ਦਿਨ ਉੱਪਰ ਚੱਕ ਰਿਹਾ ਸੀ। ਉਹਦੇ ਵਿੱਚ ਨਿਮਰਤਾ ਤੇ ਹਲੀਮੀ ਜਾਗ ਰਹੀ ਸੀ, ਮੋਹ ਤੇ ਪਿਆਰ ਜਾਗ ਰਿਹਾ ਸੀ। ਉਹਨੇ ਸੋਚਿਆ, ਸ਼ਾਇਦ ਇਹਨਾਂ ਲੋਕਾਂ ਕੋਲ ਹੀ ਰੱਬ ਹੈ।
ਇਹਨਾਂ ਮਹਿੰਗੇ ਪੈਸੇ, ਰਾਜ-ਪਾਟ ਵਿੱਚ, ਉਹਨਾਂ ਵਿੱਚ ਰੱਬ ਨਹੀਂ ਹੈਗਾ। ਰੱਬ ਕੁਦਰਤ ਕੋਲ ਹੈ। ਰੱਬ ਇਹਨਾਂ ਆਮ ਵਿਚਰਦੇ ਆਮ ਜਿਹੇ ਬੰਦਿਆਂ, ਫੱਕਰ ਲੋਕਾਂ ਕੋਲ ਹੈ। ਉਹਨੇ ਫਕੀਰ ਕੋਲ ਝੁਕ ਕੇ ਕਿਹਾ, ਮੈਨੂੰ ਕਿਉਂ ਲੱਗਦਾ ਕਿ ਰੱਬ ਇੱਥੇ ਆਲੇ ਦੁਆਲੇ ਹੈ, ਉਹ ਮੈਨੂੰ ਮਹਿਸੂਸ ਹੋ ਰਿਹਾ ਹੈ। ਇਸ ਤੇ ਫਕੀਰ ਨੇ ਕਿਹਾ, ਬਿਲਕੁਲ, ਮੈਂ ਤੈਨੂੰ ਇਹੀ ਦੱਸਣਾ ਚਾਹੁੰਦਾ ਸੀ। ਜਦੋਂ ਤੂੰ ਉਹ ਸ਼ਾਨੋ ਸ਼ੌਕਤ ਛੱਡ ਕੇ ਇੱਕ ਆਮ ਉਹਦਾ ਹੋ ਕੇ ਤੁਰੇਗਾ, ਤੈਨੂੰ ਉਹਨੇ ਨੇੜੇ ਹੋ ਕੇ ਮਿਲਣਾ। ਇਸ ਤੇ ਫਕੀਰ ਨੇ ਉਸ ਨੂੰ ਕਿਹਾ ਕਿ ਤੂੰ ਸੱਚੀ ਮੁੱਚੀ ਦਿਲ ਦਾ ਚੰਗਾ ਹੈ, ਤੂੰ ਛੇਤੀ ਸਮਝ ਗਿਆ ਉਹ ਗੱਲ, ਕਿਉਂਕਿ ਰੱਬ ਨੇ ਵੀ ਸ਼ਾਇਦ ਨੇੜਤਾ ਦਾ ਤੈਨੂੰ ਅਹਿਸਾਸ ਕਰਵਾ ਦਿੱਤਾ। ਇਸ ਤੇ ਰਾਜਾ ਕੀ ਸੀ, ਭਾਵੁਕ ਹੋ ਗਿਆ। ਉਹਦੀਆਂ ਅੱਖਾਂ ਵਿੱਚ ਕੀ ਸੀ, ਹੰਝੂ ਆ ਗਏ ਤੇ ਉਹਨੇ ਜਦੋਂ ਹੀ ਇੱਥੋਂ ਅੱਖਾਂ ਵਾਪਸ ਉੱਪਰ ਆਸਮਾਨ ਵੱਲ ਦੇਖਣ ਲੱਗਿਆ ਤਾਂ ਉਸ ਨੂੰ ਉਹਨਾਂ ਤਾਰਿਆਂ ਵਿੱਚ ਰੱਬ ਦਿਖਣ ਲੱਗ ਗਿਆ। ਉਹਨੂੰ ਹਰ ਬਜ਼ੁਰਗ ਦੀ ਮਿੱਠੀ ਮੁਸਕਾਨ ਵਿੱਚ ਰੱਬ ਦਿਖਣ ਲੱਗਿਆ। ਉਹਨੂੰ ਨੱਚਦੇ ਟੱਪਦੇ ਬੱਚਿਆਂ ਵਿੱਚ ਰੱਬ ਦਿਖਣ ਲੱਗਿਆ। ਉਹ ਸੱਚਮੁੱਚ ਫਕੀਰ ਦੀ ਕਰਨੀ ਨੂੰ ਮੰਨ ਚੁੱਕਾ ਸੀ। ਉਹਨੇ ਸੋਚ ਲਿਆ ਸੀ ਕਿ ਹੁਣ ਮੈਂ ਉਹ ਰਾਜ